ਸਤਿ ਸ੍ਰੀ ਅਕਾਲ। ਸਰਦਾਰ ਸਰਵਣ ਸਿੰਘ ਨੇ ਜਿਹੜਾ ਉਂਗਲੀ ਰੱਖੀ ਹੈ ਇੱਕ ਗੱਲ ਦੇ ਉੱਤੇ ਕਿ ਇਹਨਾਂ ਦੇ ਪੋਤੇ ਨੇ Punjabi ਨਹੀਂ ਪੜ੍ਹਨੀ, ਬੋਲਣੀ ਨਹੀਂ, ਜਿਹੜਾ ਬਰੈਂਪਟਨ ਵਿੱਚ ਜੰਮਿਆ। ਮੈਂ ਇਸ ਨੂੰ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਅਸੀਂ ਇਸ ਗੱਲ ਦੀ ਗੱਲ ਕਰੀਏ ਤਾਂ ਕਿ ਇਹਦੇ ਵਿੱਚੋਂ ਕੋਈ ਅਸੀਂ ਨਤੀਜੇ ਤੇ ਪਹੁੰਚ ਸਕੀਏ। ਇਸ ਪ੍ਰੋਬਲਮ ਕਿਹੜਾ ਬੱਚਾ ਜਿਹੜਾ ਹੈਗਾ ਆਪਣੇ ਆਪ ਨੂੰ Punjabi ਕਹਾਏਗਾ ਅਗਰ ਉਹ ਆਪਣੀ ਜਿਹੜੀ ਆਇਡੈਂਟੀਟੀ ਤੇ ਪ੍ਰਾਊਡ ਨਹੀਂ ਫੀਲ ਕਰਦਾ? ਉਹ ਪ੍ਰਾਈਡ ਜਿਹੜਾ ਹੈਗਾ ਉਹ ਨਹੀਂ ਹੋਏਗਾ ਉਹਦੇ ਅੰਦਰ ਕਿ ਮੈਂ Punjabi ਹਾਂ। ਉਸ ਨੂੰ ਪ੍ਰਾਈਡ ਅਸੀਂ ਕਿਸ ਤਰ੍ਹਾਂ ਦੇਣਾ ਹੈਗਾ, ਉੱਥੋਂ ਗੱਲ ਚੱਲੇਗੀ। ਅਸੀਂ ਗੁਰਦੁਆਰਿਆਂ ਵਿੱਚ ਜਿੰਨੇ ਮਰਜ਼ੀ ਉੱਥੇ ਜਿਹੜੇ ਹੈਗੇ ਆ ਅਸੀਂ Punjabi ਦੇ ਸ਼ਬਦ ਪੜ੍ਹ ਲਈਏ, ਕਰ ਲਈਏ, ਉਹਨਾਂ ਬੱਚਿਆਂ ਨੇ ਨਹੀਂ ਬੋਲਣੀ, Punjabi ਨਹੀਂ ਬੋਲਣੀ। ਇਹ ਮੈਂ ਸ਼ੌਪਸ਼ਰ ਦੇ ਜਿਹੜੇ ਕਾਉਂਟੀ ਹੈਗੇ ਉੱਥੇ ਜਦੋਂ ਮੂਵ ਹੋਇਆ ਤੇ ਉੱਥੋਂ ਸਾਡੇ Punjabi ਲੋਕੀ ਜਿਹੜੇ ਸੀ ਫੈਕਟਰੀ ਵਿੱਚ ਕੰਮ ਕਰਨ ਗਏ ਸੀ। ਉਹਨਾਂ ਦੇ ਬੱਚੇ, ਉਹਨਾਂ ਵਿੱਚ ਇੱਕ ਟੀਚਰ ਤੱਕ ਵੀ ਨਹੀਂ ਸੀ, ਕੋਈ ਗ੍ਰੈਜੂਏਟ ਨਹੀਂ ਸੀ ਤਕਰੀਬਨ, ਜਾਂ ਗ੍ਰੈਜੂਏਟ ਹੋਏਗਾ ਤਾਂ ਉਹ ਸਾਰੇ ਫੈਕਟਰੀ ਦੇ ਵਿੱਚ ਹੀ ਉਹ ਸਮਾ ਗਏ। ਉਹਨਾਂ ਦੇ ਬੱਚਿਆਂ ਦੀ ਇਹ ਬਹੁਤ ਵੱਡੀ ਪ੍ਰੋਬਲਮ ਸੀ ਕਿ ਇਹੋ ਗੱਲ ਜਿਹੜੀ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਆਪਣੀ Punjabi ਦੇ ਬਾਰੇ ਪਤਾ ਨਹੀਂ ਸੀ ਸਿਵਾਏ ਇਸ ਦੇ ਕਿ ਗੁਰਦੁਆਰੇ ਜਾ ਕੇ ਮੱਥਾ ਟੇਕਣਾ। ਹੋਰ ਉਹਨਾਂ ਕੋਲ ਕੋਈ ਟੈਂਜੀਬਲ ਐਸੈਟ ਕੋਈ ਨਹੀਂ ਸੀ, ਕੁਝ ਨਹੀਂ ਸੀ ਕਹਿ ਸਕਦੇ ਕਿ ਉਹ Punjabi ਕਿ ਜਿਹਦੇ ਨਾਲ ਉਹ ਜੋੜ ਸਕਣ। ਮੈਂ ਉੱਥੋਂ ਦੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਇਹ ਕਿਹਾ ਕਿ ਤੁਸੀਂ ਪੰਜਾਬ ਤੋਂ ਛੇ ਆਰਟਿਸਟ ਬੁਲਾਓ, ਇੱਥੇ ਜਿਹੜੇ ਮੇਨ ਸਟ੍ਰੀਮ ਸਕੂਲ ਨੇ ਉਹਨਾਂ ਵਿੱਚ Punjabi ਕਲਚਰ ਬਾਰੇ, Punjabi ਆਰਟ ਬਾਰੇ ਉਹ ਚਾਰ ਹਫ਼ਤੇ ਛੇ ਹਫ਼ਤੇ ਉਹ ਆਪਣਾ ਕੰਮ ਕਰਨ, ਉਹਨਾਂ ਬਾਰੇ ਦੱਸਣ। ਗੁਰਚਰਨ ਸਿੰਘ ਚੰਨੀ ਆਪਣੇ ਥੀਏਟਰ ਵਾਲੇ ਨੇ ਚੰਡੀਗੜ੍ਹ ਤੋਂ, ਉਹਨਾਂ ਨੇ ਚਾਰ ਸਕੂਲਾਂ ਵਿੱਚ ਕੰਮ ਕੀਤਾ ਉੱਥੇ। ਔਰ ਉਸ ਤੋਂ ਬਾਅਦ ਇੱਕ ਸ਼ਨੀਚਰਵਾਰ ਨੂੰ ਜਿਹੜਾ ਸ਼ਹਿਰ ਸੀ ਸ਼ਰੂਸਬਰੀ, ਜਿੱਥੇ ਸਾਡੇ Punjabi ਪੰਜ ਸੱਤ ਰਹਿੰਦੇ ਹੋਣਗੇ, ਕੋਈ Punjabi ਨਹੀਂ ਹੈਗਾ ਉੱਥੇ ਜਾਂ ਨਾ ਵਰਗਾ ਹੈ। ਔਰ ਉੱਥੇ ਸ਼ਨੀਚਰਵਾਰ ਸਵੇਰੇ ਉਹਨਾਂ ਨੇ ਚਾਰ ਗਲੀਆਂ ਤੋਂ ਜਿਹੜੇ ਸਟੂਡੈਂਟ ਨੇ ਉਹਨਾਂ ਨੇ ਪੱਗਾਂ ਬੰਨ੍ਹੀਆਂ ਹੋਈਆਂ ਸਟੂਡੈਂਟਸ ਦੇ, ਪ੍ਰਾਇਮਰੀ ਸਕੂਲ ਦੇ ਬੱਚੇ ਸੀ, ਬੈਜ ਲਾਇਆ ਹੈ "I am proud Punjabi in Shropshire", ਔਰ ਬੋਲੇ ਸੋ ਨਿਹਾਲ ਕਰਦੇ ਉਹ ਜੈਕਾਰੇ ਲਾਉਂਦੇ ਆ ਰਹੇ ਨੇ ਚਾਰ ਪਾਸਿਆਂ ਤੋਂ। ਉਸ ਚੌਕ ਦੇ ਵਿੱਚ ਉਹ ਇਕੱਠੇ ਹੋਏ ਨੇ।
ਔਰ ਉੱਥੇ ਇੱਕ ਪੈੜ ਬਿਲਡਿੰਗ ਬਣ ਰਹੀ ਸੀ, ਉੱਥੇ ਪੈੜ ਤੇ ਚੜਿਆ ਹੋਇਆ Punjabi ਮੁੰਡਾ ਇੱਕ, ਉਸ ਨੂੰ ਪਤਾ ਨਹੀਂ ਲੱਗਿਆ ਕਿ ਕੀ ਹੋ ਗਿਆ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਸੀ ਕਿ ਉੱਥੇ Punjabi ਹੈ ਨਹੀਂ ਕੋਈ ਵੀ। ਇਹ ਕਿਸ ਤਰ੍ਹਾਂ ਹੋ ਗਿਆ ਕਿ ਉਹ ਜਿਹੜੇ ਸਾਰੇ ਬੱਚੇ ਜਿਹੜੇ ਉਹ ਪੱਗਾਂ ਬੰਨ੍ਹ ਕੇ ਤੇ ਆਪਣਾ ਬੈਜ ਲਾ ਕੇ Punjabi ਦਾ ਤੇ ਉਹ ਆ ਰਹੇ ਨੇ ਚੌਕ ਦੇ ਵਿੱਚ, ਸਾਰੇ ਬੋਲੇ ਸੋ ਨਿਹਾਲ। ਉਹ ਮੈਨੂੰ ਮੇਰੀ ਪੱਗ ਦੇਖ ਕੇ ਉਹ ਮੇਰੇ ਕੋਲ ਆਇਆ ਭੱਜੇ ਭੱਜੇ, ਸਰ ਜੀ ਤੁਸੀਂ ਕੀ ਕਰਾ ਤਾ, ਕੀ ਹੋਇਆ, ਕਿਵੇਂ? ਅੱਛਾ, ਤੇ ਫੇਰ ਖੈਰ ਮੈਂ ਉਹਨੂੰ ਕਿਹਾ, ਮੈਂ ਕੋਈ ਗੱਲ ਨੀ, ਤੁਹਾਨੂੰ ਦੱਸਾਂਗੇ। ਜਿਹੜਾ ਉਸ ਨੇ ਇੰਪੈਕਟ ਪਾਇਆ ਬੱਚਿਆਂ ਦੇ ਸਾਡੇ ਟੈਲਫੋਰਡ ਦੇ ਵਿੱਚ ਕਿ ਅਸੀਂ ਪ੍ਰਾਊਡਲੀ Punjabi ਹੋ ਕੇ ਅਸੀਂ ਸਕੂਲ ਦੇ ਵਿੱਚ ਜਾ ਸਕੀਏ, ਕਿਉਂਕਿ ਉਹਨਾਂ ਜਿਹੜੇ ਅੰਗਰੇਜ਼ ਬੱਚੇ ਸੀ ਉਹ ਕਹਿੰਦੇ ਸੀ ਅਸੀਂ Punjabi ਹਾਂ। ਮੇਰਾ ਮਤਲਬ ਕਹਿੰਦਾ ਕਿ ਵੀ ਇਹ ਦੋ ਤਰੀਕੇ ਨੇ ਇਸ ਸਵਾਲ ਨੂੰ ਹੱਲ ਕਰਨ ਦੇ। ਜਾਂ ਤਾਂ ਅਸੀਂ ਗੁਰਦੁਆਰਿਆਂ ਵਿੱਚ ਜ਼ਿਆਦਾ ਹੋ ਉਹਨਾਂ ਦੇ ਜ਼ੋਰ ਦੇਈਏ, ਪ੍ਰੈਸ਼ਰ ਕਰੀਏ ਕਿ ਤੁਸੀਂ Punjabi ਬੋਲੋ, ਪੱਗ ਬੰਨੋ, ਇਹ ਕਰੋ। ਜਾਂ ਦੂਸਰਾ ਤਰੀਕਾ ਇਹ ਹੈ ਕਿ ਲੋਕਲ ਜਿਹੜੀ ਹੈਗੀ ਸੁਸਾਇਟੀ ਉਸ ਨੂੰ ਦੱਸੀਏ ਕਿ Punjabi ਕੌਣ ਨੇ, ਤਾਂ ਕਿ ਉਹ ਇੱਜ਼ਤ ਨਾਲ ਦੇਖ ਸਕਣ ਮੇਰੇ ਵੱਲ, ਤਾਂ ਮੈਂ ਉੱਥੇ ਖੜਾ ਹੋ ਕੇ Punjabi ਦੀ ਗੱਲ ਕਰ ਸਕਦਾ ਹੈਗਾ ਔਰ ਪੱਗ ਬੰਨ੍ਹ ਕੇ ਖੜਾ ਹੋ ਸਕਦਾ। ਇਹ ਹੁਣ ਤੁਸੀਂ ਦੇਖ ਲਓ ਕਿ ਤੁਸੀਂ ਕੱਲ ਇਹ ਗੱਲ ਸ਼ਾਮੀ ਚੱਲ ਰਹੀ ਸੀ ਕਿ Punjabi ਦਾ ਰੋਮਨਾਈਜੇਸ਼ਨ ਜਿਹੜੀ ਹੈਗੀ ਆ, ਰੋਮਨ ਦੇ ਵਿੱਚ ਲਿਖਿਆ ਜਾ ਰਿਹਾ, ਉਹ ਕਿਸ ਤਰ੍ਹਾਂ ਲਿਖਿਆ ਜਾ ਰਿਹਾ। ਇਹਨਾਂ ਨੇ ਭਾਈ ਆਪਣੇ ਸਰਵਣ ਸਿੰਘ ਹੋਰਾਂ ਨੇ, ਬੜੇ ਚਿੰਤਕ ਨੇ, ਇਹ ਮੈਨੂੰ ਕਹਿੰਦੇ ਸੀ ਕਿ ਅੱਗੇ ਹੁਣ ਤੱਕ ਇਸ ਤਰ੍ਹਾਂ ਚੱਲਦਾ ਰਿਹਾ, ਹੁਣ ਇਹ Punjabi ਜਿਹਨੇ ਪੜ੍ਹਨੀ ਉਹ ਪੜ੍ਹ ਲੈਣੀ। ਇੱਥੇ ਸਵਾਲ ਹੁਣ Punjabi ਦਾ ਇਹ ਨਹੀਂ ਰਹਿ ਗਿਆ ਕਿ ਪੰਜਾਬ ਦੇ ਵਿੱਚ ਬੱਚੇ ਪੜ੍ਹਨਗੇ ਨਹੀਂ ਪੜ੍ਹਨਗੇ। ਸਵਾਲ ਇਹ ਵੀ ਬਣ ਗਿਆ, ਉਹਨਾਂ ਬੜਾ ਸਵਾਲ ਹੀ ਬਣ ਗਿਆ ਕਿ ਉਹ ਬਰੈਂਪਟਨ ਵਿੱਚ ਪੜ੍ਹਨਗੇ ਕਿ ਨਹੀਂ ਪੜ੍ਹਨਗੇ, ਔਰ ਜੇ ਪੜ੍ਹਨਗੇ ਕਿਸ ਤਰ੍ਹਾਂ ਪੜ੍ਹਨਗੇ, ਅਸੀਂ ਉਹਨਾਂ ਨੂੰ ਕੀ ਸਹੂਲਤਾਂ ਦੇਵਾਂਗੇ। ਠੀਕ ਹੈ ਨਾ? ਉਹ ਕੋਈ ਸਾਇੰਟੀਫਿਕਲੀ ਜਿਹੜੀ ਹੈਗੀ ਆ ਉਹ ਅਸੀਂ ਉਸ ਨੂੰ ਅੱਗੇ ਤੋਰਾਂਗੇ ਤਾਂ ਉਹ ਗੱਲ ਚੱਲੇਗੀ। ਜਿਸ ਤਰ੍ਹਾਂ ਅੱਗੇ ਚੱਲਦੀ ਆਈ ਹੈ, ਟਾਈਮ ਨਾਲ ਚੇਂਜ ਹੋ ਜਾਂਦਾ। ਕੱਲ ਅਮਰਜੀਤ ਗਰੇਵਾਲ ਨੇ ਮੈਨੂੰ ਸਵੇਰੇ ਲਿਫਟ ਦਿੱਤੀ ਲੁਧਿਆਣਾ ਤੋਂ, ਉਦੋਂ ਗੱਲ ਹੋ ਰਹੀ ਸੀ। ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਗੱਲ ਕਹੀ, ਮੈਂ ਕਿਹਾ ਗੱਲ ਇਹ ਹੈ ਕਿ ਵੀ ਕਿਤਾਬਾਂ ਦੀ ਗੱਲ ਚੱਲ ਰਹੀ ਸੀ। ਮੈਂ ਕਿਹਾ ਦੁਨੀਆ ਕਿਸੇ ਬੁੱਕ ਸ਼ਾਪ ਦੇ ਵਿੱਚ ਚਲੇ ਜਾਓ, ਉੱਥੇ ਦੋ ਤਰ੍ਹਾਂ ਦੀਆਂ ਕਿਤਾਬਾਂ ਨੇ। ਇੱਕ ਅਚੀਵਮੈਂਟ ਬਾਰੇ ਨੇ, ਜਿਨ੍ਹਾਂ ਨੇ ਅਚੀਵ ਕੀਤਾ ਜਾਂ ਕਿਸ ਤਰ੍ਹਾਂ ਅਚੀਵ ਕਰਦਾ ਕੀਤਾ, ਜਾਂ ਜਿਹੜਾ ਹੈਗਾ ਕਿ ਕਿਸ ਤਰ੍ਹਾਂ ਅਚੀਵ ਕਰਨਾ, ਉਹ ਅਚੀਵਮੈਂਟ ਬਾਰੇ ਕਿਤਾਬਾਂ ਨੇ। ਦੂਸਰੀਆਂ ਕਿਤਾਬਾਂ ਕੁਛ ਹੈਗੀਆਂ ਨੇ ਜਿਹੜੀਆਂ ਕਿ ਰਿਅਲਾਈਜੇਸ਼ਨ ਬਾਰੇ ਨੇ, ਕਿ ਕਿਸੇ ਨੇ ਰਿਅਲਾਈਜੇਸ਼ਨ ਜਿਹੜੀ ਹੈਗੀ ਆ, ਬੁੱਧ ਨੇ ਕੀ ਰਿਅਲਾਈਜ਼ ਹੋਇਆ ਉਸ ਵੇਲੇ, ਉਹ ਅੱਜ ਵੀ ਲਾਗੂ ਹੈ। ਜਿਹੜੀ ਰਿਅਲਾਈਜੇਸ਼ਨ ਹੁੰਦੀਆਂ ਨੇ ਉਹ ਦੂਰ ਤੱਕ ਉਹਨਾਂ ਦਾ ਇੰਪੈਕਟ ਰਹਿੰਦਾ ਹੈ।
ਔਰ ਜਿਹੜੀਆਂ ਅਚੀਵਮੈਂਟ ਹੁੰਦੀਆਂ ਨੇ ਉਹ ਟੈਂਪਰੇਰੀ ਹੁੰਦੀਆਂ ਨੇ, ਲਾਈਫ ਥੋੜੀ ਹੁੰਦੀ ਹੈ। ਅਸੀਂ ਬਹੁਤਾ ਟਾਈਮ ਜਿਹੜਾ ਹੈਗਾ ਜਾਂ ਤਾਲੀਆਂ ਵਜਾਉਂਦੇ ਹਾਂ, ਅਚੀਵਮੈਂਟ ਸੇ ਵਜਾਉਂਦੇ ਹਾਂ। ਜਿਹੜੀ ਸੋਚ ਆ, ਸੋਚ ਦੇ ਉੱਤੇ ਅਸੀਂ ਤਾਲੀਆਂ ਨਹੀਂ ਵਜਾਉਂਦੇ। ਜੇ ਕੋਈ ਨਵਾਂ ਸੋਚ ਦਿੰਦਾ ਹੈਗਾ, ਉਹਨੂੰ ਅਸੀਂ ਤਾਲੀਆਂ ਨਹੀਂ ਵਜਾਉਂਦੇ। ਅਸੀਂ ਜੇ ਕਹੀਏ ਕਿ ਵੀ ਉਸਨੇ ਐਦਾਂ ਕਰਕੇ ਉੱਥੇ ਆਲੂ ਜਿਹੜੇ ਹੈਗੇ ਇੰਨੇ ਕੈਲੀਫੋਰਨੀਆ ਜਿਹੜੇ ਹੈਗੇ ਉਹਨੇ ਬੀਜੇ ਕਿ ਉਹ ਮਿਲੀਅਨਰ ਬਣ ਗਿਆ, ਬਿਲੀਅਨਰ ਬਣ ਗਿਆ, ਅਸੀਂ ਤਾਲੀਆਂ ਵਜਾਉਂਦੇ ਹਾਂ। ਕਿਉਂਕਿ ਇਹ ਸਾਨੂੰ ਦੇਖਣਾ ਪਏਗਾ ਕਿ ਅਸੀਂ ਜਿਹੜਾ ਹੈਗਾ ਜੇ ਜਿਹੜੀ ਗੱਲ ਜਿਹੜੀ ਹੈਗੀ ਆ, ਅਸੀਂ ਕਹਿੰਦੇ ਹਾਂ ਕਿ ਯੂਰਪ ਜਿਹੜਾ ਹੈਗਾ ਏਦਾਂ ਸਾਡੇ ਤੇ ਥੋਪ ਰਿਹਾ, ਅਸੀਂ ਆਪਣੀ ਜਿਹੜਾ ਸੋਚ ਹੈਗੀ ਹੈ, ਉਹ ਸੋਚ ਦੇ ਸਿਰ ਤੇ ਉਹਨਾਂ ਨੇ ਪਲਾਨ ਉਸ ਤਰੀਕੇ ਨਾਲ ਕੀਤਾ, ਪ੍ਰੋਵੀਜ਼ਨ ਉਹ ਕੀਤਾ ਹੈਗਾ, ਤਾਂ ਉਹਨਾਂ ਦੀ ਅੱਗੇ ਐਕਸਪੈਂਸ਼ਨ ਹੋਈ ਹੈ ਉਹਨਾਂ ਦੇ ਕਲਚਰ 'ਚ। ਇਹ ਨਹੀਂ ਕਿ ਅਸੀਂ ਉਹਨਾਂ ਨੇ ਬਹੁਤ ਵੱਡੇ ਜੈਕਾਰੇ ਲਾਏ ਸੀ। ਜੈਕਾਰੇ ਜਿਹੜੇ ਹੈਗੇ ਉਹ ਸਾਨੂੰ ਉਤਸ਼ਾਹ ਦੇਣ ਵਾਸਤੇ ਪਿੰਡ ਦੇ ਵਿੱਚ ਬਹੁਤ ਅੱਛੀ ਗੱਲ ਹੈ, ਉਹ ਵੀ ਇੱਕ ਟੂਲ ਬੜਾ ਵਧੀਆ ਹੈ ਜਿਹੜਾ ਕਿ ਸਾਡੇ ਆਪਣੇ ਲੋਕਾਂ ਨੂੰ ਇਕੱਠਾ ਕਰੇਗਾ। ਪਰ ਜੇ ਤੁਸੀਂ ਬਾਹਰੋਂ ਕਿਸੇ ਨੂੰ, ਜਿਹੜੀ ਗਲੋਬਲਾਈਜ਼ਡ ਵਰਲਡ ਹੋ ਗਈ ਆ, ਉਹ ਹੁਣ ਪਿੰਡ ਦੇ ਵਿੱਚ ਪਿੰਡ ਨਹੀਂ ਰਿਹਾ, ਉਹ ਇਹ ਅਸੀਂ ਗਲੋਬਲਾਈਜ਼ਡ ਦੁਨੀਆ ਵਿੱਚ ਵਰਲਡ 'ਚ ਵਸ ਰਹੇ ਹਾਂ। ਜੇ ਉੱਥੇ ਜਿਹੜਾ ਹੈਗਾ ਸਾਡੀ Punjabi ਦੀ ਜਾਂ ਗੁਰੂਆਂ ਦੀ ਕੋਈ ਵੀ ਗੱਲ ਜਿਹੜੀ ਹੈਗੀ ਆ ਸੁਣੀ ਜਾਏਗੀ, ਉਹ ਸਾਨੂੰ ਉਸ ਲੈਵਲ ਦੇ ਉੱਤੇ ਉਹਨੂੰ ਜਾਂਚ ਕੇ ਕਿ ਦੇਖੋ ਉਹਨਾਂ ਦੀ ਹਿਊਮਨ ਵੈਲਿਊਜ਼ ਜਿਹੜੀਆਂ ਸੀਗੀਆਂ ਗੁਰੂਆਂ ਦੀਆਂ, ਉਹ ਇੰਨੀਆਂ ਸਟਰੋਂਗ ਸੀਗੀਆਂ ਕਿ ਸਭ ਤੋਂ ਪਹਿਲੇ ਸੀਗੇ। ਐਮਨੈਸਟੀ ਇੰਟਰਨੈਸ਼ਨਲ ਨੇ ਇੱਕ ਕਿਤਾਬ ਛਾਪੀ ਆ, ਹੁਣੇ ਸਟੱਡੀ ਕੀਤੀ ਸੀ। ਹਰ ਸਦੀ ਚ ਉਹਨਾਂ ਨੇ ਪੰਜ ਇਨਸਾਨ ਲਏ ਨੇ ਜਿਨ੍ਹਾਂ ਨੇ ਹਿਊਮਨ ਰਾਈਟਸ ਦੇ ਉੱਤੇ ਸ਼ੁਰੂ ਚ ਖੜੇ ਹੋਏ। ਉਹਨਾਂ ਵਿੱਚ ਡਾਕਟਰ ਪ੍ਰੀਤਮ ਸਿੰਘ ਨੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਬਾਰੇ ਐਗਜ਼ਾਮਪਲ ਦਿੱਤੀ ਕਿ ਉਹ ਸਭ ਤੋਂ ਵੱਡੀ ਹਿਊਮਨ ਰਾਈਟਸ ਦੇ ਜਿਹੜੇ ਆਗੂ ਸੀਗੇ ਉਹ ਸੀਗੇ, ਕਿਉਂਕਿ ਉਹਨਾਂ ਨੇ ਉਹਨਾਂ ਨੇ ਬਾਦਸ਼ਾਹ ਨੂੰ ਚੈਲੰਜ ਕੀਤਾ ਸੀ ਕਿ ਇਹਨਾਂ ਨੂੰ ਹਿੰਦੂਆਂ ਨੂੰ ਉਹਨਾਂ ਦਾ ਰਾਈਟ ਆ ਹਿੰਦੂ ਰਹਿਣਾ, ਸਮਝੇ ਨਾ। ਔਰ ਉਹ ਐਮਨੈਸਟੀ ਇੰਟਰਨੈਸ਼ਨਲ ਦੀ ਜਿਹੜੀ ਹੈਗੀ ਆ ਉਸ ਕਿਤਾਬ ਦੇ ਵਿੱਚ ਗੁਰੂਆਂ ਦੀ ਇੱਕ ਗੱਲ ਆਉਣੀ ਹੈ, ਉਹ ਸੋਚ ਨਾਲ ਆਏਗੀ, ਉਹ ਜੈਕਾਰਿਆਂ ਨਾਲ ਨਹੀਂ ਆਏਗੀ। ਇਸ ਕਰਕੇ ਅਸੀਂ ਜਿਹੜਾ ਹੈਗਾ ਇਸ ਜਿਹੜੀ ਕਾਨਫਰੰਸ ਇਹ ਕੀਤੀ ਆ, ਇਹਦੇ ਵਿੱਚ ਥੋੜਾ ਜਿਹਾ ਮੇਰਾ ਆਪਣਾ ਇੱਕ ਵਿਚਾਰ ਸੀ ਕਿ ਕੁਝ ਬੰਦੇ ਜਿਹੜੇ ਨਾ ਬਜਾਏ ਇਸ ਤਰ੍ਹਾਂ ਕਰਨ ਦੇ ਇੱਕ ਰਾਉਂਡ ਟੇਬਲ ਕਾਨਫਰੰਸ ਹੋਵੇ, ਉੱਥੇ ਬੈਠ ਕੇ ਵਿਚਾਰ ਕਿ ਅਸੀਂ ਇਹਨਾਂ ਗੱਲਾਂ ਨੂੰ ਕਿਸ ਤਰ੍ਹਾਂ ਸੁਲਝਾਉਣਾ, ਠੀਕ ਹੈ ਨਾ। ਜਿਹੜੀ ਬਹੁਤ ਸਾਰਾ ਕੰਮ ਕਰਨ ਵਾਲਾ ਮੈਂ ਜਿਹੜਾ ਹੈਗਾ ਆਰਟਿਸਟ ਹੈਗਾ, ਮੇਰਾ ਫੀਲਡ ਨਹੀਂ। ਮੈਂ ਤੁਹਾਨੂੰ ਇਹ ਕਹਿ ਸਕਦਾ, ਦੱਸ ਸਕਦਾ ਕਿ ਸੌਰੀ, ਮੇਰੀ ਕਿਤਾਬ ਇੱਕ ਫਿਨਲੈਂਡ ਦੇ ਪਬਲਿਸ਼ਰ ਨੇ ਸਤੰਬਰ ਦੇ ਵਿੱਚ ਛਾਪੀ ਸੀ ਔਰ ਉਹਨੇ ਇਟਲੀ ਦੇ ਵਿੱਚ ਉੱਥੇ ਬਲੋਨੀਆ ਵਿੱਚ ਇੰਟਰਨੈਸ਼ਨਲ ਆਰਟ ਬੁੱਕ ਫੈਸਟੀਵਲ ਹੁੰਦਾ, ਉੱਥੇ ਰਿਲੀਜ਼ ਕੀਤੀ। ਜਦੋਂ ਰਿਲੀਜ਼ ਕੀਤੀ, ਉਸਨੇ ਇਹ ਵੀ ਕੀਤਾ ਕਿ ਇੰਗਲੈਂਡ ਤੋਂ ਉਹਨੇ ਪ੍ਰੋਫੈਸਰ ਇੱਕ ਸੀਗਾ ਆਰਟ ਹਿਸਟਰੀ ਦਾ, ਜਿਹੜਾ ਕਿ ਮੇਰੇ ਕੰਮ ਬਾਰੇ ਜਾਣਦਾ ਸੀ, ਉਹਨੂੰ ਬੁਲਾਇਆ ਤਾਂ ਕਿ ਡਿਸਕਸ਼ਨ ਹਾਸਲ ਕਰ ਸਕੇ। ਜਿਹੜੀ ਮੇਰੇ ਐਡੀਟਰ ਸੀ ਇੰਗਲਿਸ਼ ਔਰ ਉਹਨੂੰ ਵੀ ਬੁਲਾਇਆ। ਹੋਰ ਉੱਥੇ ਇਟਲੀ ਦੇ ਕੁਝ ਦੋ ਆਰਕੀਟੈਕਟ ਬੁਲਾਏ। ਉਹ ਦੋ ਘੰਟੇ ਦਾ, ਤਿੰਨ ਘੰਟੇ ਦਾ ਸੈਮੀਨਾਰ ਉਹਨੇ ਕਰਵਾਇਆ ਪਬਲਿਸ਼ਰ। ਅੱਛਾ, ਉੱਥੇ ਸੈਮੀਨਾਰ ਦੇ ਵਿੱਚ ਇੱਕ ਕੁੜੀ ਸਿਗਰਟ ਪੀ ਰਹੀ ਆ ਤੇ ਉਹ ਵੀ ਬੈਠੀ ਹੋਈ। ਜਦੋਂ ਉਹ ਸਾਰਾ ਕੁਝ ਹੋਇਆ, ਉਹਨੇ ਆ ਕੇ ਨਾ ਮੈਨੂੰ ਜੱਫੀ ਪਾ ਲਈ। ਉਹ ਕੁੜੀ ਉੱਠ ਕੇ ਕਹਿੰਦੀ, ਜੀ ਮੈਂ ਸਰਦਾਰਾਂ ਦੀ ਕੁੜੀ ਹਾਂ, ਮੈਂ ਗੁਆਚ ਗਈ ਸੀ। ਮੈਨੂੰ ਲੱਗਿਆ ਸੀ ਕਿ ਸਾਡਾ ਸੋਚ ਵਿਚਾਰ ਕਰਨ ਵਾਲਾ ਕੋਈ ਸਰਦਾਰ ਨਹੀਂ ਹੈਗਾ। ਮੈਂ ਇਸ ਕਰਕੇ ਉਸ ਕਮਿਊਨਿਟੀ ਨੂੰ ਛੱਡ ਕੇ ਆਈ ਸੀ, ਆਪਣੇ ਪੇਰੈਂਟਸ ਨੂੰ ਫੈਮਿਲੀ ਛੱਡ ਕੇ ਆ ਗਈ ਸੀ ਕਿ ਉਹਨਾਂ ਨੇ ਕਦੇ ਸੋਚ ਵਿਚਾਰ ਦੀ ਕੋਈ ਗੱਲ ਹੀ ਨਹੀਂ ਕੀਤੀ। ਉਹ ਸਿਰਫ ਇਹੋ ਕਹਿੰਦੇ ਰਹੇ ਨੇ ਕਿ ਅਸੀਂ ਇੰਨੇ ਲੀਰੇ ਕਮਾ ਲਏ, ਇੰਨੇ ਡਾਲਰ ਕਮਾ ਲਏ, ਇਹ ਕਰ ਲਏ ਜਾਂ ਇਹ ਕਰ ਲੈ। ਜਿਹੜੀ ਸੋਚ ਵਿਚਾਰ ਦੀ ਗੱਲ ਆ, ਉਹ ਕਹਿੰਦੀ ਕੋਈ ਹੈ ਹੀ ਨਹੀਂ ਸੀ। ਮੈਂ ਇਹਨੂੰ ਕਹਿੰਦੀ ਇਹਨਾਂ ਦੇ ਵਿੱਚ, ਯੂਰਪੀਅਨਸ ਦੇ ਵਿੱਚ ਆ ਕੇ ਕੋਈ ਜਿਹੜੀ ਸੋਚ ਵਿਚਾਰ ਦੀ ਗੱਲ ਆ, ਜੋ ਡਿਸਕਸ਼ਨ ਆ, ਕੋਈ ਫਿਲਾਸਫੀ ਡਿਸਕਸ਼ਨ, ਉਹ ਥੀਏਟਰ ਦੀ ਉਹ 'ਚ ਇੰਟਰਸਟ ਸੀ ਉਸ ਕੁੜੀ। ਉਹ ਕਹਿੰਦੇ ਮੈਂ ਥੀਏਟਰ ਦਾ ਜਿਹੜਾ ਹੈਗਾ ਜਿਸ ਲੈਵਲ ਤੇ ਮੈਂ ਕੰਮ ਕਰਨਾ ਚਾਹੁੰਦੀ ਸੀ ਕਿ ਸਾਰੇ ਪੰਜਾਬੀਆਂ ਦੇ ਵਿੱਚ ਜਿਹੜਾ ਹੈਗਾ ਇਟਲੀ ਦੇ ਵਿੱਚ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਗੱਲ ਕਰ ਸਕਦਾ। ਉਹ ਕਹਿੰਦੇ ਤੁਸੀਂ ਮੈਨੂੰ ਪਹਿਲੀ ਵਾਰ ਕਰਾਇਆ ਕਿ ਇੱਕ Punjabi ਵੀ ਜਿਹੜਾ ਹੈਗਾ ਉਹ ਇੰਟਰਨੈਸ਼ਨਲ ਸਟੇਜ ਦੇ ਉੱਤੇ ਉਹਦੀ ਕਦਰ ਹੋ ਸਕਦੀ ਹੈ, ਉਹ ਪੱਗ ਬੰਨ੍ਹ ਖੜਾ ਹੋ ਸਕਦਾ ਔਰ ਮੈਂ ਅੱਜ ਪ੍ਰਾਊਡ ਫੀਲ ਕਰਦੀ ਹਾਂ।